ਬਾਈ, ਜੇ ਕਿਸੇ ਬੰਦੇ ਨੂੰ ਜਨਾਨੀ ਬਾਹਲੀ ਤੇਜ਼ ਮਿਲ ਜੇ ਨਾ, ਉਹ ਬੰਦਾ ਹੌਲੀ ਹੋ ਜਾਂਦਾ ਹੁੰਦਾ। ਇੱਧਰ ਭੰਤੇ ਨੇ ਇੱਕ ਨਵਾਂ ਹੀ ਜੁਗਾੜ ਕੱਢ ਲਿਆ ਘਰ ਵਾਲੀ ਦੀਆਂ ਡਿਮਾਂਡਾਂ ਚੁੱਪ ਕਰਾਉਣ ਦਾ। ਬਾਈ, ਘਰ ਵਾਲੀ ਕਿਹਦੀ ਨਹੀਂ ਡਿਮਾਂਡ ਕਰਦੀ? ਤੁਹਾਡੀ ਘਰ ਵਾਲੀ ਵੀ ਡਿਮਾਂਡ ਕਰਦੀ ਹੋਊ, ਮੇਰੇ ਘਰ ਵਾਲੀ ਵੀ ਡਿਮਾਂਡਾਂ ਕਰਦੀ ਆ। ਪਰ ਭੰਤੇ ਨੇ ਜਿਹੜਾ ਫਾਰਮੂਲਾ ਵਰਤਿਆ, ਉਹ ਸੁਣ ਕੇ ਤੁਸੀਂ ਹੈਰਾਨ ਹੀ ਹੋ ਜਾਓਗੇ। ਨਵੇਂ ਦੋਸਤ ਚੈਨਲ ਨੂੰ ਸਬਸਕ੍ਰਾਈਬ ਕਰਕੇ ਆਹ ਘੰਟੀ ਜੀ ਦੱਬ ਲਓ, ਫਿਰ ਤੁਹਾਡੇ ਕੋਲੇ ਸਾਡੇ ਨੋਟੀਫਿਕੇਸ਼ਨ ਆਉਂਦੇ ਰਹਿਣਗੇ, ਅਸੀਂ ਵੀਡੀਓ ਪਾਉਂਦੇ ਰਹਾਂਗੇ ਤੇ ਤੁਹਾਨੂੰ ਹਸਾਉਂਦੇ ਰਹਾਂਗੇ। ਤਾਂ ਭੰਤੇ ਦੇ ਘਰ ਵਾਲੀ ਭੰਤੇ ਨੂੰ ਕਹਿੰਦੀ, ਸੁਣਿਓ ਜੀ, ਮੇਰੀ ਗੱਲ ਸੁਣਿਓ, ਆ ਦੇਖਿਓ, ਮੇਰੇ ਨਾ ਉਂਗਲਾਂ ਦੇ ਵਿੱਚ ਮੁੰਦੀਆਂ ਨਹੀਂ ਹੈਗੀਆਂ, ਮੇਰੀ ਉਂਗਲਾਂ ਖਾਲੀ ਖਾਲੀ ਨੇ। ਆ ਦੇਖੋ, ਮੇਰੇ ਨਾ ਬਾਹਾਂ ਦੇ ਵਿੱਚ ਵੀ ਕੜੇ ਨਹੀਂ ਹੈਗੇ ਸੋਨੇ ਦੇ, ਇਹ ਵੀ ਖਾਲੀ ਖਾਲੀ ਨੇ। ਆ ਦੇਖੋ ਮੇਰਾ ਗਲਾ, ਇਹ ਵੀ ਖਾਲੀ ਖਾਲੀ ਹੈ, ਇੱਥੇ ਵੀ ਹਾਰ ਨਹੀਂ ਹੈਗਾ। ਆ ਦੇਖੋ ਮੇਰੇ ਨਾ ਪੈਰ ਵੀ ਖਾਲੀ ਖਾਲੀ ਨੇ, ਇਹਦੇ ਵਿੱਚ ਪੰਜੇਬਾਂ ਨਹੀਂ ਹੈਗੀਆਂ। ਤਾਂ ਭਾਂਤਾ ਭਾਈ ਜੇਬ ਚੋਂ ਬਟੂਆ ਕੱਢ ਕੇ ਕਹਿੰਦਾ, ਡਾਰਲਿੰਗ, ਆ ਦੇਖੀਂ, ਮੇਰੇ ਬਟੂਏ 'ਚ ਵੀ ਕੋਈ ਪੈਸਾ ਨਹੀਂ ਹੈਗਾ, ਇਹ ਵੀ ਖਾਲੀ ਖਾਲੀ ਹੋਈ ਹੈ। ਜੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ ਤੇ ਭੰਤੇ ਦਾ ਆਈਡੀਆ ਲੋਕਾਂ ਤੱਕ ਜ਼ਰੂਰ ਪਹੁੰਚਾਇਓ, ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ ਵੀ ਘਰ ਵਾਲੇ ਦੀਆਂ ਡਿਮਾਂਡਾਂ ਨੂੰ ਕਿਵੇਂ ਬੰਦ ਕਰਾਈਦਾ। Thank you.